ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਲੱਗੇ ਵੇ ਪੜਛੱਤੀ ਖਾਲੀ ਕਰਾਉਣ, ਇਹਨੂੰ ਸਾਫ਼ ਸਫਾਈਆ ਕਰਾ ਕੇ ਬਾਲਿਆਂ ਦੀ ਜਗ੍ਹਾ ਇਹਦੇ ਪਰ ਹੁਣ ਟੀਨਾਂ ਲਾ ਦੇਣੀਆਂ, ਫੇਰ ਟੀਨਾਂ ਵਜਨ ਘਟ ਜੂ ਨਾਲੇ। ਬਾਪੂ
ਹਾਂਜੀ,
ਮੈਂ ਕਿਹਾ ਟੀਨਾਂ ਲਾ ਦਾਂਗੇ ਹੁਣ ਇਹਦੇ ਪਰ।
ਟੀਨਾ ਵਧੀਆ, ਬਹੁਤ ਵਧੀਆ, ਨਾਲੇ ਸਾਫ਼ ਰਹੂਗਾ। ਬਾਲਿਆਂ ਦਾ ਤਾਂ ਫਿਰ ਵਿੱਚੋਂ ਗੰਦ ਪਈ ਜਾਂਦਾ ਤਾ ਜਿਹੜੀ ਚੀਜ਼ ਪਈ ਜਾਂਦਾ।
ਉਹੀ ਕਹਿੰਦਾ, ਮੈਂ ਕਿਹਾ ਸਾਫ਼ ਕਰਕੇ ਧੋ ਕੇ,
ਨਾਲੇ ਵਜਨ ਘੱਟ ਜੂ।
ਹਾਂ ਵਜਨ ਘਟ ਜੂ ਨਾਲੇ ਧੋ ਹੋ ਜੂ ਐ ਚੰਗੀ ਤਰ੍ਹਾਂ।
ਹਾਂ, ਵਜਨ ਘੱਟ ਧੋ ਹੋ ਜੂ, ਸਫਾਈ ਬਹੁਤ ਹੋਏ ਹੋਏ ਤਾਂ।
ਤੂੜੀ ਤੀ ਨਾ ਅੱਗੇ ਫਿਰ ਤੂੜੀ ਕਰਕੇ ਜਾਲੇ ਜੂਲੇ ਬਹੁਤ ਲੱਗੇ ਵੇ।
ਹਾਂ, ਉਹ ਜਾਲੇ ਜਾਲੇ ਉਹ ਇੱਕ ਢੇਰ ਨਹੀਂ ਪਈ, ਬੇੜਾ ਛੱਡੇ ਕਰਦੇ ਦੇਖ ਲਓ, ਪੁਰਾਣੀ ਨਿਸ਼ਾਨੀ ਹੈ, ਬੇੜਾ ਛੱਡੇ ਕਰਦੇ ਅਸੀਂ
ਹੂੰ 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 ਪੰਜ ਸੱਤ ਕੁਆਂਟਲ ਵਜਨ ਤਾਂ ਬਾਲਿਆਂ ਦਾ ਹੀ ਆ।
ਬਾਲਿਆਂ ਦਾ ਹੀ ਤਾਂ ਹੈ।
ਬਾਲੇ ਫੱਟੇ ਸਾਰਾ ਸਮਾਨ ਉੱਪਰ ਤੇ ਹੀ ਉਤਰਿਆ
ਹਾਂ, ਬਹੁਤ ਬਹੁਤ ਉਹ ਸਮਾਨ ਬਹੁਤ ਆ।
ਤਾਂ ਹੀ ਹੈਂ। ਹੂੰ ਚੱਲ ਕੋਈ ਨਹੀਂ, ਉਹ ਲਾ ਦੇਣੇ ਲੋਕ ਲਾ ਕੇ ਨਾ, ਲੋਕ ਲਾ ਕੇ ਟੀਨਾ ਲਾ ਦੇਣੀ।
ਹੂੰ ਹਾਂ, ਜੇਕਰ ਵੀ ਰੱਖੋ ਤਾਂ ਕੋਈ ਲੋਕ ਕੇ ਜਿਹੜਾ ਉਹ ਆ ਆ- ਆਏ ਜਿਹੜਾ ਨਟ ਚਲਾਉਣੇ ਹੈ ਹੈ ਫਿਰ ਤਾਂ ਵਧੀਆ ਉਹਦੇ ਤਾਂ ਫਿਰ ਸਭ ਤੇ ਵਧੀਆ।
ਇੱਕਣਾ ਫਿਰ ਆਏ ਆ ਗਿਰਨੇ ਦਾ ਡਰ ਆ। ਹੂੰ ਫਿਰ ਹਿੱਲੂਗੀ ਨਹੀਂ ਟੀਨ।
ਦੋ ਦੋ ਟੀਨਾਂ ਆ ਜੂਗੀਆਂ।
ਹਾਂ ਦੋ ਦੋ ਟੀਨਾਂ ਆਏ ਨੇ, ਛੇ ਟੀਨਾਂ ਪੈ ਜਾਣੀਆਂ।
ਠੀਕ ਹੋ ਜਾਊਗਾ ਬਾਬਾ ਜੀ ਸਾਹਿਬ।
ਹੂੰ ਤਾਰ ਦੋ ਸਾਰਾ ਕੁਛ, ਕੁਛ ਨਹੀਂ ਛੱਡਣਾ।
ਇੱਕ ਹੋਰ ਵੀ ਆ, ਜਿਹੜੀ ਟੀਨ ਖਰਾਬ ਆ ਵੱਢ ਕੇ ਨਾ ਉਹ ਉਨੀ ਹੋਰ ਗਾਹਾਂ ਕਰਨੀ।
ਨਹੀਂ ਨਹੀਂ ਵੱਢ ਕੇ ਬੁੱਢ ਕੇ ਨਹੀਂ ਪੈਣਾ,
ਨਹੀਂ, ਜਿਹੜੀ ਜਮਾਂ ਹੀ ਖਰਾਬ ਗਲੀ ਹੋਈ ਆ
ਉਹ ਪਾਉਣੀ ਨਹੀਂ ਹੈਗੀ। ਟੀਨਾਂ ਵਾਧੂ ਆ, ਸਾਫ ਸਾਫ ਛੇ ਟੀਨਾਂ ਪੈਣੀਆਂ ਬਸ।
ਬਾਬਾ ਜੀ
ਛੇ ਉਰੇ ਪਾ ਦੇਣੀਆਂ, ਚਾਰ ਉਧਰ ਵਾਸਤੇ ਰੱਖ ਲੈਣੀਆਂ, ਦਸ ਟੀਨਾਂ ਰੱਖ ਕੇ ਬਾਕੀ ਜਿਹੜੀਆਂ ਅੱਠ ਦਸ ਟੀਨਾਂ ਏ ਉਹ ਵੇਚ ਦੇਣੀਆਂ।
ਇੰਨੀ ਹੈ।
ਉਹ ਬਾਰਾਂ ਚੌਦਾਂ ਟੀਨਾਂ, ਪੰਦਰਾਂ। ਪੰਜਾਬ ਫਿਰ ਰਾਤ ਹਰਾਏ ਦਿੱਤਾ,
ਹੈ ਚਲੋ ਉਹ ਤਾਂ ਹੁਣ
ਪੰਜਾਬ ਰਾਤ ਹਰਾਏ ਦਿੱਤਾ। ਚੱਲ ਅਗਲੇ ਸਾਲ ਸਹੀ, ਕਿਹੜੇ ਦੂਰ ਆ।
ਤਾਂ ਕਿਆ ਹੋ ਗਿਆ, ਹਾਰ ਜੇ ਰਹਿੰਦੇ ਨੇ।
ਹਾਰ ਜਿੱਤ ਤਾਂ ਚੱਲਦੀ ਉਹ ਆ, ਇੱਕ ਨੇ ਤਾਂ ਹਾਰਨਾ ਹੀ ਆ।
ਹਾਂ ਹਾਂ,
ਮਿਸਤਰੀ ਮੈਨੂੰ ਐ ਲੱਗਦੇ ਵਿੱਚ ਕਿਤੇ ਕਬੂਤਰਾਂ ਨੂੰ ਨਾ ਭੱਜ ਜਾਣ।
ਇਹ ਵੀ ਪਤਾ ਨਹੀਂ ਅੱਜ ਖਬਰ ਕਬੂਤਰਾਂ
ਅੱਜ ਬਾਜੀ ਆ।
ਦਮਣੇ ਆ ਕਹਿੰਦੇ ਬਾਜੀ ਅੱਜ ਸੋਨੀ
ਹੂੰ ਹੂੰ ਸੋਨੀ ਤਾਂ ਕਹਿੰਦਾ ਮੇਰਾ ਪੱਕਾ ਨਹੀਂ ਹੈਗਾ ਵੀ ਮੈਂ ਸ਼ਾਇਦ ਆਵਾਂ।
ਅੱਜ ਬਾਬਾ ਉਹਦਾ ਜਾਊਗਾ।
ਹੂੰ ਸੁੱਖਾ ਤਾਂ ਕਹਿੰਦਾ ਤਾਂ ਆਉਂਗਾ, ਬਾਕੀ ਪਤਾ ਨਹੀਂ। ਚਲੋ ਦੇਖਦੇ ਆ ਜੀ ਫਿਰ। ਲੋ ਜੀ ਮੌਸਮ ਫੇਰ ਗੜਬੜ ਹੋ ਗਿਆ, ਮੌਸਮ ਬਾਪੂ ਫੇਰ ਬੱਦਲ ਹੋ ਗਏ। ਅੱਜ ਮਿਸਤਰੀ ਛੁੱਟੀ ਕਰਕੇ ਤਾਂ ਜੀ ਲੇਬਰ ਵਾਲਿਆਂ ਗੱਲ ਫਿਰ ਆਪੇ ਲੱਗੇ ਵੀ ਅਸੀਂ ਸੈਟਿੰਗ ਜੀ ਕਰਨਾ ਸੀਗਾ ਟਾਈਲਾਂ ਦੀ, ਇਹਨੇ ਸੈਟਿੰਗ ਤਾਂ ਕਰ ਦਈਏ। ਉੱਥੇ ਥੋੜੀ ਮਿੱਟੀ ਜ਼ਿਆਦਾ ਪੱਟ ਹੋ ਗਈ ਨਾ ਤੋਂ ਹੁਣ ਦੁਬਾਰਾ ਗੇਰਨ ਲੱਗੇ ਆ।
ਆਪੇ ਲਾ ਦੋ ਮਿਸਤਰੀ ਨੂੰ ਕਿ ਉਹ ਮਿਸਤਰੀ ਨੂੰ ਕਿਆ ਬਣਦਾ, ਮਿਸਤਰੀ ਆਪੇ ਠੋਕਦੇ ਸੜੀਆਂ ਨੂੰ।
ਹੈਂ ਲਾਉਂਦੇ ਆ ਜਿੰਨੀ ਕੁ ਲੱਗੀ
ਆਹੋ, ਹੋਰ ਕੀ ਹੈ।
ਆ ਤੇਰੇ। ਹੂੰ ਹੂੰ
ਬਾਕੀ ਤਾਂ ਬਸ ਇਹ ਥਾਂ ਤੇ ਵੀ ਕਰਦੇ
ਕੋਈ ਨਹੀਂ
ਮਿਸਤਰੀ ਤਾਂ ਤੈਨੂੰ ਪੁੱਛ ਕੇ ਕਰਦੇ ਆ, ਲੱਗ ਜਾ ਉੱਥੇ ਜੇ ਖੋਲ ਕੇ ਦੇਖੀ ਤੂੰ ਵੀ
ਬਣਾਉਂਦੇ ਆ, ਲੇਬਲ ਕਰਦੇ ਆ ਸ਼ੁਰੂ।
ਬਣ ਜਾਓ ਮਿਸਤਰੀ ਉਹ।
ਜੇ ਮਾੜਾ ਮੋਟਾ ਹੋ ਵੀ ਗਿਆ ਤਾਂ ਵੀ ਬਾਹਰ ਆਈ ਤਾਂ ਕੁਛ ਨਹੀਂ, ਬਾਹਰਲੇ ਪਾਸੇ ਹੀ ਆ।
ਹੈ ਤਾਂ ਬਾਹਰ ਆ, ਪਰ ਲੇਵਲ ਤਾਂ ਰੱਖਣਾ ਪੈਣਾ।
ਕਿਹੜਾ ਹੈ ਆ? ਲੇਬਲ ਐਨ ਬਣਾਓ, ਲੇਬਲ
ਹੂੰ
ਲੇਬਲ ਐਨ ਕਰੋ ਐਨ
ਮਾਰ ਲਾ ਗੱਜ ਕੇ, ਉਹ ਗੇਰ ਗਾਹਾਂ ਨੂੰ ਪਰਾਂ ਨੂੰ।
ਲੇਬਲ ਐਨ ਵਧੀਆ ਬਣਾ ਕੇ।
ਹੂੰ ਹੂੰ
ਇੱਥੇ ਉਹ ਇਹ ਨੀਵਾਂ ਹੋ ਗਿਆ ਤਾਂ।
ਡਾਊਨ ਹੋ ਗਿਆ ਉਹ ਪਰਾਂ, ਥੋੜਾ ਜਿਹਾ ਜ਼ਿਆਦਾ ਮਿੱਟੀ ਪੱਟ ਹੋ ਗਈ।
ਚਲੋ ਕੋਈ ਨਾ, ਹੁਣ ਪਾ ਲਓ, ਪੱਟ ਲਿਓ, ਪਾ ਲਓ, ਇਹ ਕੰਮ ਤੇ ਚੱਲਦਾ ਹੀ ਆ।
ਹੂੰ ਹੂੰ।
ਬਸ ਠੀਕ ਹੈ, ਠੀਕ ਹੈ, ਹਾਂ ਬਸ ਬਸ।
ਕਦੇ ਚੱਕ ਲੋ, ਕਦੇ ਪੱਟ ਲੋ, ਕਦੇ ਸਿੱਟ ਦੋ ਦੁਬਾਰਾ, ਇਹ ਕੋਈ ਚੱਲੀ ਜਾਣਾ ਜਿੰਨਾ ਚ ਨਿਬੜਦਾ ਨਹੀਂ।
ਹਾਂ,
ਇਹਦਾ ਨਿਬੜੇ ਤੇ ਲੋਟ ਆਉਣਾ। ਅੱਜ ਮਿਸਤਰੀ ਛੁੱਟੀ ਕਰ ਗਿਆ, ਨਹੀਂ ਤਾਂ ਸੋਹਣਾ ਅਗਲਾ ਦੱਸਤਾ।
ਨਹੀਂ ਤਾਂ ਦੱਬ ਦੇਣਾ ਤਾਂ ਕੰਮ। ਚੱਲ ਫਿਰ ਵੀ ਠੀਕ ਹੈ, ਕੋਈ ਗੱਲ ਨਹੀਂ।
ਹੂੰ
ਉਹ ਕੋਈ ਨਹੀਂ, ਤਾਂ ਕਹੋਗੇ ਅਸੀਂ ਹੋ ਗਿਆ ਐਨ ਵਧੀਆ ਬਣ ਗਿਆ। ਆਹਾ, ਹੁਣ ਲੱਗ ਜੂ ਕੱਲ੍ਹ ਨੂੰ ਨਿਬੜਨਾ।
ਚੱਲੀ ਜਾਣਾ। ਉਹ ਪਰਾਂ ਜ਼ਿਆਦਾ ਗੇਰ ਮਿੱਟੀ, ਉਹ ਉੱਥੇ ਮਿੱਟੀ ਜ਼ਿਆਦਾ ਗੇਰ ਜਿੱਥੇ ਕੰਡੀ ਪਈ ਆ। ਹਾਂ, ਆ ਟਾਇਲ ਚੱਕ ਦੇ ਬਾਬੇ। ਹੂੰ ਹਾਂ, ਇੱਥੇ ਗੇਰ।
ਲਓ ਜੀ, ਪਰਛੱਤੀ ਤੇ ਟੀਨਾ ਪਾਉਣ ਲੱਗੇ। ਜਾਣ ਦੇ, ਜਾਣ ਦੇ, ਬਸ।
ਆਪੇ ਤਾਂ ਸੀਮੈਂਟ ਲਾਇਆ ਨਹੀਂ। ਉਹ ਕੁੰਜੇ ਪਰ,
ਹੂੰ ਇਹਨੂੰ ਪੁੱਛਦਾ, ਕਹਿੰਦੇ ਲਾਇਆ ਨਹੀਂ ਹੈ। ਕਿੱਥੇ ਨਹੀਂ ਲਾਇਆ ਜੀ?
ਉਹ ਕੁੰਜੇ ਪਰ ਪਾਲੀ ਪਰ ਛੱਤੀ ਨਾ ਇਹ ਜਿੱਕਣਾ ਮਰਜ਼ੀ ਚੜੀ ਜਾ।
ਅੱਛਾ, ਹੁਣ ਉਹ ਮਾਰ ਦਿਓ ਡਰਿਲ ਨਾਲ, ਨਾਟ ਕੱਸ ਦਿਓ, ਹੈ ਨਾ ਜੀ?
ਹੈ
ਉਹ ਡਰਿਲ ਜੀ ਨਾਲ ਨਾਟ ਕਸੂਗੇ ਇਹਨਾਂ 'ਚ, ਬਾਲਿਆਂ 'ਚ।
ਹੂੰ ਹੈ ਦੋ।
ਦੋ ਦੋ ਆਉਣਗੇ, ਹੈ ਨਾ ਬਾਪੂ ਜੀ? ਹਾਂ, ਐਨ ਪੂਰੀ ਪੂਰੀ ਪੂਰੀ। ਦੋ ਉਰੇ ਤੱਕ, ਤਿੰਨ, ਚਾਰ, ਪੰਜ, ਛੇ, ਛੇ ਆਉਣਗੀਆਂ। ਬਾਬਾ ਜੀ ਨੇ ਠੀਕ ਕਿਹਾ ਤਾਂ ਹੈ, ਛੇ ਟੀਨਾਂ ਆਉਣਗੀਆਂ ਬਾਬਾ ਜੀ ਕਹਿੰਦੇ ਤੇ।
ਚੱਲ। ਹੂੰ ਹਾਂ, ਛੇ ਵੀ ਮਸਾਂ ਹੋਣੀ ਆ।
ਹੂੰ ਛੇ ਉਹ ਆਣੀ ਆ।
ਠੀਕ ਆ, ਅਸਲ 'ਚ ਟੀਨਾਂ ਦਾ ਰੰਗ ਹੋਣਾ ਚਾਹੀਦਾ ਪਹਿਲਾਂ।
ਹਾਂਜੀ, ਹਾਂ, ਊਂ ਐਨ ਪੂਰੀਆਂ ਪੂਰੀਆਂ।
ਲੈ ਪੌੜੀ ਅੱਗੇ।
ਆ ਬਾਲਾ ਹਿੱਲ ਗਿਆ ਹੈ।
ਆ ਟੇਢਾ ਹੋਇਆ ਵਾ ਉਹ ਉੱਥੇ ਤੇ ਸੀਮੈਂਟ ਨਿਕਲ ਰੱਖ ਹੋ ਗਈਆਂ ਜੀ ਐਨ ਹੈ।
ਹੂੰ, ਐ ਵਧੀਆ ਫਿੱਟ ਆ ਗਈਆਂ ਛੇ,
ਛੇ ਟੀਨਾਂ ਹੀ ਆਉਣੀਆਂ ਤੀਆਂ, ਬਾਬਾ ਜੀ ਨੇ ਪਹਿਲਾਂ ਹੀ ਕਹਿਤਾ ਤਾ।
ਐਨ ਫਿੱਟ ਆ ਗਈ ਪੂਰੀਆਂ ਪ੍ਰੋਪਰ।
ਹੂੰ
ਮੈਂ ਨਟ ਲੱਗਿਆ ਤਾਂ ਮੈਂ ਛੱਡ ਕੇ ਨਟ ਲਾਉਣੇ। ਬਾਲੇ ਬਥੇਰੇ ਆ, ਦੋ, ਚਾਰ, ਛੇ, ਦੋ, ਅੱਠ, ਨੌ ਬਾਲੇ ਆ।
ਹੂੰ
ਇੱਕ ਨਹੀਂ ਠੀਕ
ਬਾ ਹੁਣ ਦਰਵਾਜ਼ਾ ਕੱਲ੍ਹ ਨੂੰ ਲੱਗੂਗਾ ਉਹ ਉਹ ਵੀ ਦਰਵਾਜ਼ੇ ਨਾਲ ਐਨ ਬਣ ਜਣੀ ਕੱਲ੍ਹ ਨੂੰ।
ਹੈ। ਦਰਵਾਜ਼ਾ ਤਾਂ ਲਪਾਈ ਹੋਈ ਤੇ ਲੱਗੂਗਾ।
ਆ ਕੱਲ੍ਹ ਨੂੰ ਖੁੱਲ ਜਣੀ ਆ ਉਹ, ਡੰਡੇ 'ਚ ਤਾਂ ਨਿਕਲ ਜਣੇ।
ਮੈਂ ਤਾਂ ਮਿਸਤਰੀ ਦਾ ਆਵੇ ਕੱਲ੍ਹ ਨੂੰ।
ਅੱਜ ਵੀਰ ਆਇਆ ਹੀ ਨਹੀਂ।
ਹੂੰ,
ਉਹੀ ਆ। ਠੀਕ ਆ ਬਾਬੀ ਟੀਨਾ ਐਨ ਓਕੇ।
ਹਾਂ, ਐਨ ਵਧੀਆ। ਹੁਣ ਪੱਕਾ ਹੋ ਗਿਆ ਕੰਮ ਟੀਨਾਂ ਦਾ, ਬਹੁਤ ਹੋ ਗਿਆ। ਅਜੇ ਹੁਣ ਗੰਦ ਵੀ ਨਹੀਂ ਪੈਣਾ।
ਉਦੋਂ ਆਏ ਬਾਪੂ ਕਹਿੰਦੇ ਟੀਨਾ ਵੇਚ ਦੋ, ਵੇਚ ਦੋ, ਜੇ ਵੇਚ ਤੇ ਪੰਗਾ ਖੜਾ ਹੋ ਗਿਆ ਤਾਂ
ਕੋਈ ਤਾਂ ਕੰਮ ਆ ਗਈਆਂ ਬਾਬਾ ਜੀ, ਕੰਮ ਤਾਂ ਆ ਗਈਆਂ, ਪਈ ਚੀਜ਼ ਤੇ ਕੰਮ ਲੈ ਹੋ ਜਾਂਦਾ।
ਤਾਂ ਹੀ ਕਿਹਾ ਤਾਂ ਕੋਈ ਚੀਜ਼ ਐਂਡ 'ਚ ਵੇਚੋ, ਸਾਰਾ ਕੰਮ ਨਿਬੇੜ ਕੇ ਨਾ
ਹੂੰ
ਹੂੰ
ਫੇਰ ਚੀਜ਼ ਵੇਚੋ ਜਿਹੜੀ ਬਚਦੀ ਹੈ। ਖਬਰੇ ਕਿਹੜੀ ਚੀਜ਼ ਕਦ ਕੰਮ ਆ ਜਾਣੀ,
ਉਹੀ ਆ, ਪਈ ਚੀਜ਼ ਤੇ ਤਾਂ ਕੰਮ ਲਿਓ ਹੋ ਜਾਂਦਾ।
ਹੂੰ
ਕੋਈ ਪਤਾ ਨਹੀਂ ਕਿਹੜੀ ਚੀਜ਼ ਨੇ ਕਿੱਥੇ ਕੰਮ ਆ ਜਾਣਾ।
ਕਣਾ ਇੱਕਣਾ ਦੀ ਤੇ ਹੁਣ ਤਿੰਨ ਤੂੜੀ ਨੂੰ ਰੱਖ ਹੋ ਗਈਆਂ, ਛੇ।
ਤਿੰਨ ਚਾਰ ਤਿੰਨ ਤੂੜੀ ਨੂੰ, ਛੇ ਨੌ ਹੋ ਗਈਆਂ ਆ, ਪੰਜ ਚਾਰ ਰਹਿ ਗਈਆਂ ਵਿੱਚ, ਉਹਦਾ ਸਾਰੀਆਂ ਵੇਚਣ ਲੱਗੇ ਤੇ ਨੇ।
ਹਾਂਜੀ, ਬਾਅਦ ਪੰਜ ਚਾਰ ਰਹਿ ਗਈਆਂ। ਹਾਂਜੀ,
ਇੱਕ ਵਧੀਆ ਜੀ ਰੱਖਣੀ ਹੋਰ ਤੂੜੀ ਨੂੰ ਜੇ ਉਧਰ ਭਲਾ ਲੋੜ ਪਵੇ।
ਉਧਰ ਨਹੀਂ ਹੋਰ ਕੋਈ ਵੀ ਵਧੀਆ,
ਹਾਂ ਹਾਂ ਰੱਖ ਲੈਣੀ ਇੱਕ ਦੋ,
ਹੈਂ,
ਉਧਰ ਨਹੀਂ ਕੋਈ ਵੀ ਵਧੀਆ।
ਲੋੜ ਪੈ ਵਧੀਆ ਹੈ ਨਹੀਂ।
ਨਾ ਇੱਕ ਇਹਦੇ ਵਿੱਚੋਂ ਇੱਕ ਰੱਖ ਲੈਣੀ ਆ।
ਨਾ ਜੀ, ਗਲੀਆਂ ਵੀ ਆਈਆਂ ਹੁਣ ਤਾਂ ਉਧਰਲੀਆਂ।
ਕਿਹੜੀ ਆ? ਆਹ ਜਿਹੜੀ ਲੈ ਕੇ ਗਿਆ।
ਉਹ ਤਾਂ ਉਹ ਵੀ ਨੀਚੇ ਤੇ ਖਰਾਬ ਆ
ਉਹ ਇੰਨੀ ਕੁ ਤਾਂ ਕੋਈ ਨਹੀਂ, ਐਂਡ 'ਚ ਵੱਢ
ਇਹਦਾ ਕੁਝ ਨਹੀਂ
ਇੰਨੀ ਕੀ ਆ,
ਹੋ ਜੇ ਕਰਦੀ ਆ।
ਹੁੰਦਾ।
ਬਟ ਹੋਰ ਤਾਂ ਬਾਕੀ ਤਾਂ ਸਾਫ ਆ।
ਤਾਂ ਵੀ
ਹਾਂ, ਬਣ ਗਿਆ ਵਾ, ਠੀਕ ਆ। ਹੋਰ
ਬਾਬਾ ਜੀ ਨੇ ਬਣਾਤੀ ਗੱਲਬਾਤ ਐਨ ਹੈ ਬਾਬਾ ਜੀ।
ਬਾਬਾ ਠੀਕ ਆ।
ਬਾਬਾ ਜੀ ਦੇ ਪੁਰਾਣੇ ਆ ਵੀ ਕਾਰੀਗਰ।
ਹਾਂ, ਪੁਰਾਣਾ ਖੋਂਡਾ ਬਾਬਾ ਉਹੀ ਨਹੀਂ ਹੈਗਾ।
ਹਾਂਜੀ,
ਜੇ ਅੱਜ ਮਿਸਤਰੀ ਨਹੀਂ ਆਇਆ ਤਾਂ ਕਿਆ ਹੋ ਗਿਆ?
ਅੱਜ ਆਪੇ ਮਿਸਤਰੀ ਬਣ ਜੀਦਾ ਹੈ ਕਦੇ ਕਦੇ।
ਇਹ ਬੜੀ ਛੋਟੀ ਜਿਹੀ ਪੰਗਾ ਪੈਂਦਾ, ਨਹੀਂ ਤਾਂ ਇਤਨਾ ਹਾਈਟ ਬੜੀ ਆ।
ਕਈ ਹੁੰਦੀਆਂ ਹੁਣ, ਪਰ ਸ਼ੈੱਡ 'ਚ ਵੀਰੇ ਮਿਸਤਰੀ ਨੇ, ਇਹ ਜ਼ਿਆਦਾ ਹੀ ਛੋਟੀ ਆ
ਇਹ ਜ਼ਿਆਦਾ ਹੀ ਛੋਟੀ ਆ। ਆ ਪੰਗੇ ਆ ਟਾਈਲਾਂ ਨੂੰ। ਹੁਣ ਟਾਈਲ ਜਿਹੜੀ ਰਹਿ ਗਈ ਇੱਕ ਸਾਰ ਰਹਿ ਗਈ, ਉਹ ਕਰਕੇ ਦੇਈ ਨਾ ਇੱਕ ਟਾਈਲ
ਆਈ ਤਾਂ ਆਈ ਤਾਂ ਪੰਗਾ ਹੀ ਪਈ ਜਾਂਦਾ।
ਜਿਹੜੀ ਹੁਣ ਟਾਈਲ ਆ ਬਾਬੇ, ਉਹ ਇੱਕ ਸਾਰ ਆ ਸਾਰੀ ਉਹ।
ਬਸ।
ਹੋਰ ਸਾਰੀ ਇੱਕ ਸਾਰੀ
ਦੇਖੋ ਬਾਬਾ ਜੀ,
ਉਹਦੇ ਚ ਆਹੀ ਲਾਲ ਟਾਈਲ ਆ।
ਉਹ ਇੱਕ ਲਾਈਨ ਮੈਂ ਕਿੰਨੀ ਲੱਗੀ ਹੈ ਟਾਇਲ?
ਬਾਈ ਇਹ ਨਹੀਂ ਪਤਾ, ਅਸੀਂ ਐਡੇ ਮਿੱਤਰੀ ਨਹੀਂ ਹੈਗੇ।
ਹੈਂ,
ਹੁਣ ਬਾਬਾ ਜੀ ਮੈਨੂੰ ਦੱਸਣਗੇ ਫਿਰ ਕਿੰਨੀ ਕੁ ਲੱਗੂਗੀ ਕੁੱਲ, ਤਾਂ ਹੀ ਪਤਾ ਲੱਗੂ ਹੈ ਬਾਬਾ ਜੀ ਕਿੰਨਾ ਕੁ ਏਰੀਆ ਕਵਰ ਹੋਊ ਹੈ।
ਕਿੰਨੀ ਕੁ ਲੱਗੂ ਲੱਗੂ?
ਲਾਈ ਹੋਣੀ ਹੈ ਉਹ ਮੈਂ ਤੀਹ ਚਾਲੀ ਚਾਲੀ ਕਿਲਾ ਹੋਣੀ
ਹੂੰ
ਇੰਨੀ ਕੁ ਲੱਗੀ ਹੋਣੀ ਹੈ ਜੀ। ਬਾ ਇੱਥੇ ਤੱਕ ਉੱਥੇ ਤੱਕ ਟਹਿਲ, ਉਹਤੇ ਅੱਗੇ ਤੋਂ ਹੀ ਅਠਵੰਜਾ।
ਪੰਜਾ ਟਾਈਲਾਂ
ਰੱਖ
ਹਾਂ, ਸੱਠ ਰੱਖ
ਬਾ ਇੱਧਰ ਨੂੰ ਦੇਖ ਲਓ ਹੁਣ ਕਿੰਨੀਆਂ ਕੁ ਲਾਈਨਾਂ ਹੋਰ ਹੋਣਗੀਆਂ।
ਬਾਰਾਂ, ਸੱਤ ਸੌ ਵੀਹ ਟਾਈਲ ਹੋ ਗਈ ਇੱਥੇ ਇੱਥੇ।
ਲੈ ਲਾ ਤੂੰ
ਬਸ
ਨਾ ਨਾ ਲਾਜ ਦੀ ਨਹੀਂ, ਜਿਹੜੀ ਸਿਰੇ ਤੱਕ ਲੱਗੂਗੀ।
ਫਿਰ ਤਾਂ ਬਥੇਰੀ ਆ। ਸੈਵਨ ਦਾ ਸੈਵਨ ਸੈਵਨ ਫੋਰਟੀ ਨੇ ਇੱਕੀ ਸੌ ਟਾਇਲ ਲੱਗ ਜਾਣੀ ਆ ਉਹ ਇੱਟ ਤੱਕ ਫਿਰ।
ਹਾਂ, ਇੱਕੀ ਸੌ ਟਾਈਲ, ਇੰਨੀ ਕੁ ਟਾਈਲ ਆਪਾਂ ਬਾਈ ਇੱਥੇ ਤੱਕ ਆਈਡੀਆ ਲਾਇਆ ਸੀ।
ਇੰਨੀ ਕੁ ਟਾਇਲ ਆਪਣੇ ਕੋਲ। ਹੂੰ
ਇਹਦੇ ਗਾਹਾਂ ਉਹ ਇੱਟ ਲੱਗ ਜਾਣੀ, ਉਹ ਪਰਲੇ ਖੂੰਜੇ ਚ ਰੋੜੇ ਲਾ ਦੇਣੇ।
ਖੁੱਲੀ ਵਾਲੀ ਬਸ।
ਇਹ ਤੇਰਾ ਖੰਭਾ ਜਿਹਾ ਅਗਲਾ ਹਮਰਾ ਆਗੜਾ ਜਿਹੜਾ ਪੈਪ ਆ।
ਹਾਂ ਬੇ, ਹਾਂ, ਇੱਥੇ ਤੱਕ ਗਾਡਰ ਤੱਕ।
ਹੂੰ।
ਇੱਧਰ ਫਿਰ ਲੌਕੇਟ ਲਾ ਦੂੰਗੇ, ਹੋਰ ਕਿਆ ਕਰਨਾ।
ਆ ਦੇਖ ਲਓ, ਪੱਥਰ ਨਿਕਲੇ ਤੇ ਅਸੀਂ ਸਵੇਰੇ ਬਾਬਾ ਹੀ ਕਹੀ ਜਾਣ ਕੋਈ ਪੈਪ ਨਾ ਹੋਵੇ। ਆ ਪੱਥਰ ਤਾਂ ਕੀ ਪੈਪ ਤੇ ਨਾ ਸੀਮੈਂਟ ਪਾਇਆ ਹੋਵੇ।
ਇਹ ਮੈਨੇ ਲਿਆਂਦੇ ਤਾਂ ਇਹਦੇ ਪਰ ਗਿਣਤੀ ਮਾਰਨੀ ਦੇ ਅੱਗੇ
ਹੂੰ ਹੂੰ ਇਹ ਭਰਤ ਜਾਏ ਵੇ ਤੇ ਜਦ
ਹੂੰ।
ਉਹ ਦੂਏ ਮਿੰਟ ਦੇ ਹੈ।
ਟੋਕੀ ਦੇਵਰਾ ਟੋਕਾ ਪ੍ਰਵੀਨ ਆ ਟੋਕਾ ਟੋਕੀ ਆਪਾਂ ਕਿਹਨੂੰ ਘਰ ਤੇ ਕੱਢ ਕੇ ਕੀ ਕਰਨਾ, ਸੋਨੇ ਦੀ ਤਾਂ ਮੁਰਗੀ ਆ ਤੂੰ।
ਬਹੁਤ ਤੇ।
ਹੋ ਦੱਸ ਹੈਗਾ ਨਾ, ਜੇ ਮੇਰੇ ਵਰਗਾ ਮਾੜਾ ਨੂੰ ਘਰ ਤੇ ਕੱਢ ਦੂੰਗੇ। ਡੇਲੀ ਦੀ ਕਮਾਉਣੇ ਵਾਲਾ ਤੂੰ
ਹਾਂ,
ਹਾਂ, ਉਹਦਾ ਜਿੱਦਾਂ ਨਹੀਂ ਕਮਾ ਹੋਇਆ ਕੋਈ, ਬਾਅਦ ਵਿੱਚ ਅੱਸੀ ਸਾਲ ਦਾ ਹੋ ਜਾਂਦਾ ਨਾ, ਫੇਰ ਹੋ ਜਾਂਦੀ ਹੈ।
ਤੂੰ ਤਾਂ। ਹਾਂ
ਫਿਰ ਵੀ ਨਹੀਂ ਲੱਖ ਤੇ ਪਹੁੰਚ ਗਏ, ਚੱਲਣਾ ਚਾਹੀਦਾ ਹੈ।
ਜਿੰਨੀ ਦੇਰ ਕਮਾਉਂਦੇ ਉਨੀ ਦੇਰ ਤਾਂ ਠੀਕ ਆ। ਹੈਂ,
ਹੈਂ
ਉਨੀ ਦੇਰ ਤਾਂ ਠੀਕ ਆ। ਸਾਰੇ ਕਹਿੰਦੇ ਹਾਂ,
ਉਹਨਾਂ
ਬਹੂ ਬਹੂ ਨੂੰ ਕਹਿੰਦੀ, ਬਹੂ ਕਹਿੰਦੀ ਮੁੰਡਾ ਕਹਿੰਦੀ ਕਹਿੰਦਾ ਨਾਨੀ ਕੋਲ ਜਾ ਕੇ ਆਉਣਾ, ਉਹ ਕਰਨਾ, ਕਹਿੰਦੀ ਮੈਂ ਦਸ ਦਿਨ ਰਹਿ ਕੇ ਆਉਣਾ।
ਦੂਆ ਕਹਿੰਦਾ ਮੇਰੇ ਕਿੰਨੀ ਨੂੰ ਆ ਜਾਵੇ, ਦੂਆ ਕਹਿੰਦਾ ਮੇਰੇ ਕਿੰਨੀ ਆ ਜਾਵੇ।
ਮੈਂ ਕਿਹਾ ਜਾ ਭਾਈ, ਬਣਾ ਲਾਂਗੇ,
ਆਹ ਰੋਟੀ ਦੀ ਕੋਈ ਟੈਨਸ਼ਨ ਨਹੀਂ ਕਿ ਬਾਬੇ ਸਾਡੀ
ਰੋਟੀ ਦਾ ਕੋਈ ਚੱਕਰ ਨਹੀਂ, ਨਾਲੇ ਵਧੀਆ।
ਮਰਜ਼ੀ ਦੀ ਹੈ। ਨਹੀਂ ਪੱਕੀ ਪਕਾਈ ਮਿਲਣੀ ਹੈ, ਜੇ ਜੀ ਮਿਲਣੀ ਹੈ,
ਨਹੀਂ ਉੱਤੇ ਨੂਨ ਪਾਣੀ ਕਹੀ ਜਾਂਦੇ ਘੱਟ, ਕੋਈ ਕਹਿੰਦੇ ਵੱਧ।
ਹੁਣ ਆਪਣੀ ਮਰਜ਼ੀ ਦਾ ਤਾਂ ਪਊ।
ਹਾਂ,
ਇਹ ਵੀ ਹੈ ਤੇਰੀ ਗੱਲ। ਚੱਲ ਮਿਸਤਰੀ
ਪਹਿਲਾਂ ਬਹੁਤ ਡਰੀ ਕੀ ਕਹਿੰਦੀ, ਮੈਂ ਕਿਹਾ ਮੇਰੀ ਬਣੀ ਹੋਈ ਕਹਾਣੀ ਨਹੀਂ ਚਾਚਾ ਜੀ, ਕਹਿੰਦੀ ਵੀ ਇਹ ਆਪਣੀ ਆਪ ਖਾਈ
ਮਿਸਤਰੀ ਦੇ ਆਉਂਦੇ ਨੂੰ ਕੁਸਤਾ ਲਾਉਂ ਗਈ ਅਸੀਂ ਇੱਟਾਂ।
ਕੋਸਤਾ ਕਰੀ ਹੈ ਰੋਟੀ ਪਾਣੀ ਜੋਗਾ।
ਆਹ
ਹਾਂ, ਇਹ ਤਾਂ
ਹਾਂ,
ਹੂੰ ਉਹਦਾ ਛੱਡ ਗਿਆ ਤਾਂ ਡੋਰਾਂ ਕਹ ਵੀ ਜਾਓ ਜਿੱਧਰ ਨੂੰ ਜਾਣਾ।
ਕੁਛ ਨਾ ਕੁਛ ਕਰੂੰਗੇ ਹਿੱਲੋ ਵੀ।
ਮੈਦਾਨ 'ਚ ਖੜੇ ਨੇ, ਜਵਾਬ ਦੇ ਦਿੱਤਾ।
ਜਿਹੜੀ ਜਿਹੜਾ ਆ ਕੰਮ ਹੋ ਗਿਆ ਹੁਣ ਆਹ ਵਧੀਆ ਹੋ ਗਿਆ, ਸਾਰਾ ਹੋ ਗਿਆ ਹੁਣ।
ਕੋਈ ਨਹੀਂ, ਕੱਲ੍ਹ ਨੂੰ ਆ ਵੀ ਹੋ ਜੂ ਹੋਰ ਥੋੜਾ ਜਿਹਾ ਜਿਹੜਾ ਰਹਿੰਦਾ, ਸਵੇਰੇ ਹੋ ਜੂਗਾ ਇਹ।
ਹੈਂ, ਸਵੇਰੇ ਮੈਨੂੰ ਲੱਗਦਾ ਵੀ ਖਿੱਚੋ ਜਿਹੜਾ ਮਾੜਾ ਮੋਟਾ ਰਹਿੰਦਾ ਰਹਿ ਗਿਆ, ਉਹ ਪਰਾਂ ਰਹਿ ਜਾਣਾ।
ਨਾ ਕੱਲ੍ਹ ਨੂੰ ਖਿੱਚ ਤਾਂ ਦੇਣਾ ਇਹ,
ਉਹ
ਜੇ ਆ ਗਿਆ ਫਿਰ ਤਾਂ ਕੰਮ ਖਿੱਚ ਦੇਣਾ ਸੀ
ਉਹ ਹੁੰਦੇ ਉੱਥੇ
ਉਹਦਾ। ਕੋਈ ਨਹੀਂ, ਇੱਧਰ ਦਾ ਲੇਵਲ ਬਣਿਆ ਵਾ ਹੁਣ
ਮੈਂ ਬੜਾ ਤਾਂ
ਮਾੜਾ ਮੋਟਾ ਉੱਨੀ ਇੱਕੀ ਦੀ ਫਰਕ ਆ ਬਸ।
ਮੈਂ
ਹੂੰ ਬਾਕੀ ਤਾਂ ਚੱਕ ਦੇਣੇ ਕੱਲ੍ਹ ਨੂੰ।
ਬਸ ਇੱਕ ਵਾਰੀ ਕਹੇਗਾ ਤੇ ਲੱਗ ਜਵੇ ਬੰਦਾ, ਫੇਰ ਨਹੀਂ ਹੈ।
ਹੂੰ ਮੌਸਮ ਦੇਖ ਲੈ, ਰੋਜ਼ ਬੱਦਲ ਆ ਜਾਂਦਾ।
ਹੂੰ,
ਇਹ ਜੇਠ ਹਾੜ ਦਾ ਮਹੀਨੇ ਹੀ ਭੁੱਲਿਆ ਪਿਆ, ਹਾੜੇ ਬਣਾਇਆ ਪਏ ਨੇ।
ਇਹ ਵੀ ਹੈਗੀ
ਗਰਮੀ ਐਤਕੀ ਕਹਿੰਦਾ ਪੈਣੀ ਨਹੀਂ ਦੇਣੀ।
ਜਾਂ ਗਰਮੀ
ਨੀਵਾਂ ਬਹੁਤ ਆ ਕਾਕੇ ਆਹ ਇੱਟ। ਹਾਂ, ਇੱਥੇ ਥੋੜੀ ਜਿਹੀ ਮਿੱਟੀ ਗਿਰਦੀ ਤੀ ਪੈਣਾ, ਨੀਵਾਂ ਤਾਂ ਉਹ ਗਾਹਾਂ ਇੱਟ ਠੀਕ ਪਈ ਆ। ਆ ਦੇਖ, ਹਾਂ ਉਹ ਇੱਟ।
ਬਾਈ ਸੂਟ ਮੈਂ ਟਾਈਟ ਕਰੀ।
ਆਪੂ ਬੜਾ ਗੜਕਦਾ ਹੈਂ।
ਅਸਲੇ ਗੱਲ ਕਿ ਨਹੀਂ ਆ।
ਗੱਲ ਨਹੀਂ ਹੈ, ਪਾਣੀ ਕਰ ਨਹੀਂ ਹੈਗਾ
ਬਰਸੂੰਗਾ ਵੀ, ਰੁਕ ਜਾ, ਟਾਈਮ ਕਹਿ ਲਾਉਂਗਾ।
ਤੇ ਬੜਕੇ ਵੀ ਟਾਈਮ ਨਾਲ ਮਾਰ ਵੀ ਬਿਨੇ ਟਾਈਮ ਤੇ ਬੜਕੇ।
ਬਰਕ ਅੱਧਾ ਘੰਟਾ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਪੈਗ ਲਾ ਕੇ।
ਹੈਂ।
ਬੜਕ ਤਾਂ ਅੱਧਾ ਘੰਟਾ ਪਹਿਲਾਂ ਸ਼ੁਰੂ ਹੋਣ ਲੱਗ ਜਾਂਦੀ ਹੈ ਨਾ।
ਹਾਂ, ਲੜਾਈ ਬਾਤ ਹੁੰਦੀ ਹੈ।
ਬਰਸਣਾ ਬਾਅਦ ਚ ਹੁੰਦਾ। ਉਹ ਜਦ ਮੇਜ਼ ਪਰ ਇੱਕ ਵਾਰੀ ਬੈਠ ਗਿਆ, ਪੈਗ ਲੱਗਣ ਲੱਗ ਗਿਆ, ਫੇਰ ਬੜਕ ਜਦੇ ਸ਼ੁਰੂ ਹੋਣ ਲੱਗ ਜਾਂਦੀ ਆ।
ਹਾਂ
ਰੌਲਾ ਤਾਂ ਬਾਅਦ ਚ, ਲਿਟ ਦੇਣਾ ਬਾਅਦ ਚ ਆ। ਹੋਈ ਕੰਮ ਆ, ਹਲੇ ਦੱਸਦਾ ਬਈ ਮੈਂ ਆ ਗਿਆ,
ਜਿਹੜਾ ਵੀ ਬਾਅਦ ਵਿੱਚ ਜੇ ਕਿਤੇ ਮੋਢਾ ਮਾਰਦਾ ਤਾਂ ਪਕੜਨਾ ਹੀ ਬਾਅਦ ਚ,
ਬਸ ਵੀ ਬਾਅਦ ਚ ਹੋਣਾ ਲੜਾਈ ਝਗੜਾ।
ਉਹ ਚ ਹੋਣਾ ਬਾਅਦ ਚ ਹੋਣਾ।
ਹਾਂ
ਮੈਂ ਤਾਂ ਮਾਰਿਆ ਕਿਕਣਾ ਮੇਰੇ।
ਆ ਜਾ ਆ ਜਾ ਆ ਜਾ
ਆ ਜਾ
ਆ ਜਾ ਆ ਜਾ, ਤੈਨੂੰ ਨਹੀਂ ਕੋਈ ਵੀ ਚੱਕਦਾ, ਆ ਜਾ
ਆ ਜਾ ਆ ਜਾ,
ਆ ਜਾ ਭੱਜਿਆ। ਡਰ ਲੱਗਣ ਨੂੰ ਸਾਲਾ ਤੈਨੂੰ ਚੱਕ ਕੇ ਕਿਸੇ ਨੇ ਕਿਆ ਕਰਾਉਣਾ। ਤੇਤੇ ਤਾਂ ਉਹਨਾਂ ਨੇ ਆਪ ਡਰਨਾ।
ਰੋਟੀਆਂ ਦਾ ਖਰਚਾ।
ਰੋਟੀਆਂ ਦਾ ਖਰਚਾ ਬਾਬਾ ਕਹਿੰਦਾ ਹੈ ਬਾਬੇ, ਇਹ ਤਾਂ ਰੋਟੀਆਂ ਦਾ ਖਰਚਾ ਇਹ।
ਹਾਂ, ਰੋਟੀਆਂ ਦਾ ਖਰਚਾ ਕੋਈ ਨਹੀਂ, ਢਾਈ ਕਿੱਲੇ ਵੀ ਇਹਦੇ ਕੋਲ।
ਹਾਂ ਢਾਈ ਥੋੜੋ ਆ, ਸਾਢੇ ਤਿੰਨ।
ਹਾਂ ਇਹ ਇਹ ਆ।
ਰੋਟੀ ਕਾਹਨੂੰ ਮੈਂ ਰੋਟੀ ਹਾਸੀ ਪੈਂਦੀ ਆ।
ਹਾਂ
ਹਾਂ ਕਰ ਕੋਈ ਬੋਲਣਾ
ਇਹ ਤਾਂ ਕੰਮ ਹੀ ਨੇ, ਇਹ ਤਾਂ ਸਾਰਾ ਲੰਕਾ ਢਾ ਦੂ।
ਵੀ ਅੰਡੇ ਦੀ ਇਹੀ ਦਿੰਦੀ ਹੈ।
ਇਹ ਤਾਂ ਇੰਨਾ ਕੰਮ ਆ ਮੁੰਡਾ ਦਿੱਲੀ। ਆਹ ਰੱਬ
ਆਪ ਕਿਹਾ ਵਾ ਹੌਲੀ ਪਾ ਦੇ।
ਦੇ ਕੜਕਦਾ ਕਿੱਕਣਾ।
ਕਿਹਾ ਵਾ
ਦੇਖੋ ਕਿਵੇਂ ਮਾਰਦਾ ਵੜ ਗਿਆ ਹੈ।
ਹਾਂ
ਹੈ ਦੱਸ, ਇਹ ਜੱਟਾਂ ਦੇ ਪਿੰਡ ਵਿੱਚ ਇਹ ਵੜਕਾ ਮਾਰਦਾ ਹੈ, ਦੇਖ ਲੈ ਰੱਬ।
ਇਹਨੂੰ ਵੀ ਬਿਠਾ ਦਿਓ ਜਾ ਕੇ ਇਹਨੂੰ ਗਾਟਰ ਨੂੰ, ਗਾਟਰ ਨੂੰ ਬਿਠਾ ਦੇ,
ਉਹ ਵੀ ਦਿੱਲੀ ਪੇ ਬਾਬੇ ਹੈਂ
ਇਹਨੂੰ ਬਿਠਾ ਦੇ ਗਾਟਰ ਨੂੰ।
ਗਾਡਰ ਵਢਾ ਦੇਣਾ ਕੱਲ ਨੂੰ। ਅੱਜ ਕਬੂਤਰਬਾਜੀ ਨੂੰ ਗਏ ਵੇ, ਤੈਨੂੰ ਪਤਾ ਫੇ ਮਿਸਤਰੀਆਂ ਦਾ, ਸਾਡੇ ਤਾਂ ਕਬੂਤਰਬਾਜ਼ ਆ ਸਾਰੇ ਹੀ।
ਕਿਆ ਕਬੂਤਰ ਨੇ ਕਿਆ ਕਰਨਾ।
ਸਾਰੇ ਭੱਜੇ ਫਿਰਦੇ
ਅੱਜ ਸਾਰੇ ਭੱਜੇ ਫਿਰਦੇ ਆ।
ਕੋਈ ਕਹਿੰਦੇ ਸਾਨੂੰ ਫਰਾਟਾ ਮਿਲ ਜਵੇ, ਕੋਈ ਕਹਿੰਦੇ ਸਾਨੂੰ ਆਹ ਮਿਲ ਜਵੇ।
ਆ। ਸਾਡੇ ਅਕਲਮੰਦ ਮਿਸਤਰੀ ਨੇ ਤਾਂ।
ਇਹਨਾਂ ਨੂੰ ਆਏ ਹੋ ਜਾਂਦਾ ਸਾਲ 'ਚ ਇਹਨਾਂ ਨੂੰ ਇੱਕ ਦਿਨ ਚੀਜ਼ ਮਿਲ ਜਾਂਦੀ ਆ।
ਹਾਂ ਹਾਂ
ਹੈਲੋ ਬਾਬਾ ਕੱਦਾ ਕਹਿੰਦਾ ਗੜਕਦਾ ਦਾ
ਹਾਂ, ਦੱਸਦਾ ਨਹੀਂ ਹੈਗਾ।
ਲੈ ਲੈ ਯਾਰ ਹੁਣ
ਬਸ ਠੀਕ ਹੈ।
ਬਰਸ ਗਿਆ ਬਾਬੇ, ਹੁਣ ਉਹਦਾ ਕੋਟਾ ਪੂਰਾ ਹੋ ਗਿਆ, ਹੁਣ ਬਰਸਣ ਸ਼ੁਰੂ ਹੋ ਗਿਆ। ਨਾਲੇ ਸੈਟਿੰਗ ਜੀ ਹੋ ਜੂਗੀ। ਆਹ ਕੱਖ ਵੀ ਅਜੇ ਹੁਣੀ ਪਾਏ ਤੇ ਚੱਲ
ਇਹ ਤੱਕ ਤਾਂ ਖਾ ਲੈਣੇ ਨੇ, ਖਾ ਲੈਣੇ ਤਾਂ ਖਾਣੇ ਨਹੀਂ।
ਹੈਂ। ਆਇਆ ਦਲੀ, ਕੋਈ ਰੱਬ ਦੇ ਘਰ ਦੀ ਸੁਣਾ ਦੇ। ਆਇਆ ਓ ਡਰ ਕਾਹਦਾ ਲੱਗਦਾ? ਜੇ ਪੁੱਠੇ ਕੰਮ ਕਰੂੰਗਾ ਸਾਇਆ ਤਾਂ ਹੀ ਡਰ ਲੱਗੂ ਤੈਨੂੰ। ਪਤਾ ਨਹੀਂ ਕਿਆ ਕਰੀ ਜਾਂਦਾ ਤੂੰ, ਡਰ ਕਾਹਦਾ ਤੈਨੂੰ? ਤੇਰੀ ਐਡੀ ਅਮਰੀਕਾ ਤੱਕ ਪਹੁੰਚ ਜਾ, ਟਰੰਪ ਤੱਕ। ਓ
ਇਹ ਡਰ ਕਾਹਦਾ ਲੱਗਦਾ, ਡਰ ਕਾਹਦਾ?
ਡਰ ਕਾਹਦਾ ਤੈਨੂੰ? ਉਹ ਦੱਲੀ ਬੋਲਦਾ ਹੀ ਨਹੀਂ। ਹਾਂ ਦੇ ਮੀਂਹ ਹੋ ਗਿਆ ਤੇਜ਼, ਦੇਖ ਲਾ।
ਇਹ ਕਹਿੰਦੇ ਰਾਮ ਦਾ ਖਾਦੀਆਂ ਨਹੀਂ ਘੱਟ ਕਰਦੀਆਂ ਹੈਗੀਆਂ।
ਨਹੀਂ ਖਾਂਦੀਆਂ ਤਾਂ ਹੈਗੀਆਂ ਕੱਖ, ਪਰ ਗਿੱਲੇ ਹੋ ਜਾਣੇ ਨਾ।
ਖਾ ਲੈਣੀ ਆ, ਖਾ ਲੈਣੀ
ਹੂੰ ਖਾ ਤਾਂ ਲੈਣੀ ਪਰ ਗਿੱਲੇ ਆ ਹੋਰ ਤਰ੍ਹਾਂ ਦੇ ਹੋ ਜਾਂਦੇ। ਮੈਂ ਕਿਹਾ ਵੀ ਜੇ ਨਾਲੇ ਲੇਬਲ ਪਤਾ ਲੱਜੂ ਕਿੱਧਰ ਨੂੰ ਪਾਣੀ ਭੱਜਦਾ।
ਆ।
ਇੰਨਾ ਨਹੀਂ, ਇਹ ਤਾਂ ਮਾੜਾ ਮੋਟਾ ਹੀ ਹੁੰਦਾ।
ਹੈ ਲੈ, ਹਵਾ ਨਹੀਂ ਹੈਗੀ ਅੱਜ, ਜੇ ਹਵਾ ਹੁੰਦੀ ਫੇਰ ਭਜਾ ਦਿੰਦੀ ਆ।
ਹੂੰ। ਉਹ ਵੀ ਸਰਾਟਾ ਹੀ ਇੱਥੇ ਹੀ ਪੈਂਦਾ, ਖਬਰੇ ਭੈਣੀ ਪੈਂਦਾ ਹੀ ਨਹੀਂ। ਆਹ ਦੇਖ।
ਫੋਨ ਆਇਆ ਤਾਂ ਵਾਈਫਾਈ ਵਾਲੇ ਦਾ ਹੁਣ, ਕਹਿੰਦਾ ਬਾਈ ਤੁਰਨ ਲੱਗੇ ਤੇ ਮੀਂਹ ਆ ਗਿਆ। ਮੈਂ ਕਿਹਾ ਮੀਂਹ ਹਟੇ ਤੇ ਆ ਜੀ।
ਹਾਂ ਕਿਹੜਾ। ਹਾਂ।
ਮੈਂ ਪਰ ਆ ਜੀ ਸ਼ਾਮ ਤੱਕ।
ਹੂੰ।
ਚਲੋ ਦੇਖਦੇ ਆ ਜੀ ਕਿੰਨਾ ਕੁ ਪੈਂਦਾ। ਮੈਂ ਕਿਆ ਸੋਚਣ ਲੱਗੇ ਦੋਵੇਂ ਬਰਾਬਰ ਖੜਾ ਕੇ ਹੋ ਟੋਚਨ ਪਾ ਕੇ ਦੇਖਣਾ ਹੈ ਤਾਂ ਦੋਵੇਂ ਭਾਈ ਭਾਈ ਆ, ਬੜਾ ਭਾਈ ਆ ਉਹ, ਫੇਰ ਵੀ ਬੜੇ ਭਾਈ ਕਾ ਟੋਚਨ ਨਹੀਂ ਪਾਈਦਾ।
ਨਹੀਂ, ਉਹ ਜਾਨ ਚ ਛੋਟਾ ਹੂੰ ਬੜਾ ਤੇ ਇਹ ਅੱਠ ਮਾਡਲ ਹੈ, ਇਹ ਚੌਦਾਂ ਹੈ,
ਕਿੱਦਾਂ ਹੋਈ ਜਾਂਚ?
ਜਾਨ ਵੀ ਬਹੁਤ ਹੈ,
ਇਹ ਚੌਦਾਂ ਮਾਡਲ ਹੈ।
ਇਹ ਚੌਦਾਂ ਮਾਡਲ ਆ,
ਇਹ ਉਹ ਉਹ ਜਾਨ ਚ ਜ਼ਿਆਦਾ ਹੈ, ਉਹ ਛੋਟਾ ਹੈ,
ਜਾਨ ਵੀ ਹੈ।
ਉਹ ਛੋਟਾ, ਉਮਰ ਚ ਛੋਟਾ।
ਉਮਰ ਚ ਛੋਟਾ ਹੈ।
ਨਾ ਐ ਤਾਂ ਵਧੀਆ ਟਰੈਕਟਰ, ਵਧੀਆ ਟਰੈਕਟਰ ਤੇਰਾ, ਮਾੜਾ ਨਹੀਂ, ਇੱਕ ਨੰਬਰ ਟਰੈਕਟਰ ਆ।
ਟਰੈਕਟਰ ਨੂੰ ਥੋੜਾ ਮਾੜਾ ਕਹਿੰਦੇ, ਉਮਰ ਦੀ ਗੱਲ ਕਰਦੇ ਅਸੀਂ ਤਾਂ ਵੀ ਉਮਰ ਵਿੱਚ ਵਿਚਾਰਾ ਉਹ ਬੜਾ ਭਾਈ ਆ, ਜਾਨ ਵਿੱਚ ਛੋਟਾ ਭਾਈ ਹੋ ਗਿਆ ਹੁਣ ਉਹ। ਕਿੱਥੇ ਚੌਦਾਂ ਮਾਡਲ, ਕਿੱਥੇ ਅੱਠ ਮਾਡਲ, ਮੇਰੇ ਵਾਲੇ ਨਾਲ ਦਾ ਅੱਠ ਇਹ ਹੈ। ਮੀਂਹ ਦੇਖ ਲਾ
ਮੇਰਾ
ਆ ਦੇਖ ਲੈ, ਚਰੀ ਬੀਜਾਂ ਚੱਲਿਆ ਤਾਂ
ਤੇ ਬੀਜੀ ਨਹੀਂ ਕਾਹਦੇ।
ਮੀਂਹ ਕਰਕੇ
ਉਹ ਨਹੀਂ, ਇੰਨਾ ਮੀਂਹ ਤਾਂ ਹੈ ਨਹੀਂ ਗਾਲੇ।
ਕਿਆ ਪਤਾ। ਨੌ
ਨਹੀਂ ਨਹੀਂ ਵੇ
ਮੈਂ ਵਾਲੀ ਸਵੇਰੇ ਸਪਰੇਅ ਵੀ ਕਰਤੀ।
ਸੌ ਰੁਪਏ ਦਾ ਬੀਜ ਆਇਆ
ਕੋਈ ਨਹੀਂ, ਸਟicker ਤਾਂ ਪਾਇਆ ਤਾਂ ਬਸ।
ਹੂੰ
ਇੱਕ,
ਵਾਹਿਗੁਰੂ ਕੁਛ ਨਹੀਂ ਕਹਿੰਦਾ ਮੀਂਹ ਦਾ, ਇਹ ਤਾਂ ਗੰਨੇ ਨੂੰ ਲੱਗਦਾ
ਹੂੰ
ਨੌ ਸੌ ਰੁਪਏ ਦਾ ਬੀਜ ਆਇਆ
ਚਰੀ ਦਾ
ਕਾਹਦਾ?
ਸੱਤ ਕਿਲੋ ਨਾ ਅੱਠ ਕਿਲੋ,
ਆਹਾਂ,
ਫਿਰ ਤਾਂ ਠੀਕ ਹੀ ਆ।
ਸੱਤ ਕਿਲੋ ਅੱਠ ਸੌ ਦਾ
ਡੇਢ ਸੌ ਰੁਪਏ ਕਿਲੋ।
ਇੱਕ ਸੌ ਦਸ ਬਾਰਾਂ ਰੁਪਏ ਕਿਲੋ ਦਿੱਤਾ।
ਇੱਕ, ਸਾਢੇ ਤਿੰਨ ਸੌ ਦਾ ਤਿੰਨ ਕਿਲੋ ਇੱਕ, ਚਾਰ ਸੌ ਦਾ ਚਾਰ ਕਿਲੋ।
ਹੂੰ
ਪਤਾ ਨੀ
ਜਾਣੀ ਦੇਖ ਕੇ ਬੀਜੀ ਇੱਥੇ ਮਰਾਵੇ ਤਾਂ
ਉਹ ਨਹੀਂ, ਚਰੀ ਨੂੰ ਨਹੀਂ ਇੰਨਾ ਹੁੰਦਾ,
ਐ ਜੇ ਬੀਜ ਦਿੰਦਾ ਨਿਕਲ ਵੀ ਆਉਣੀ ਸੀ ਤੇਰੀ ਜਾਂ ਮੀਂਹ ਵੀ।
ਉਹ ਰੌਣੀ ਕਰਿਆ ਵਾ ਗਿੱਲਾ ਤਾਂ।
ਰੌਣੀ ਆ। ਅੱਛਾ ਰੌਣੀ ਦਾ ਫੇਰ ਤਾਂ ਗਿੱਲਾ ਤਾਂ।
ਹੂੰ
ਕੱਲ ਨੂੰ ਦਸਵੀਂ ਹੈ।
ਮੌਸਮ ਦੇਖ ਲੈ, ਇੱਕ ਮਿੰਟ ਚ ਮੀਂਹ ਦਾ ਹੁਣ, ਇੱਕ ਮਿੰਟ ਚ ਧੁੱਪਾਂ ਨਿਕਲੇ ਆਈ। ਲੈ
ਕਿ ਠੰਡ ਲੱਗਣ ਲੱਗ ਜਾਂਦੀ ਵਿੱਚ।
ਜਾਂ ਲਿਆ ਚਰੀ ਬੀਜਦੀ ਹੈ ਤੇਰੀ।
ਜਾਂ ਬੀਜ ਲੈ ਚਰੀ ਹੁਣ।
ਨਹੀਂ, ਮੈਂ ਤਾਂ ਸਵੇਰ ਨੂੰ ਬੀਜੂਗਾ।
ਚਿੱਟਾ ਦੇ ਕੇ ਦੇਖ, ਕੱਲ ਪਾ ਕੰਮ ਛੱਡੀ ਦਾ।
ਹਾਂ ਸੁਣ ਲਾ,
ਮੈਂ ਛੱਡਣਾ ਏ।
ਹਾਂ,
ਅੱਠ ਸੌ ਰੁਪਏ ਦਾ ਪਹਿਲਾ ਬੀਜ ਖਰਾਬ ਹੋਇਆ ਮੇਰਾ, ਨੌ ਸੌ ਦਾ ਹੁਣ ਲਿਆਂਦਾ, ਹੁਣ ਨਹੀਂ ਮੈਂ ਖਰਾਬ ਕਰਨਾ ਹੈਗਾ।
ਇੰਨੇ ਚ ਮੁੱਲ ਮਿਲ ਜਾਣੀ ਸੀ।
ਮੈਂ ਵੀ ਲਿਆਉਣ ਲੱਗਿਆ, ਮੈਂ ਵੀ ਬੀਜਣ ਲੱਗਿਆ ਤਾਂ ਘਰ ਦੇ ਕਹਿੰਦੇ ਜੇ, ਮੈਂ ਕਿਹਾ ਮੈਂ ਨਹੀਂ ਬੀਜਣੀ, ਮੈਨੂੰ ਪਤਾ ਮੀਂਹ ਨੇ ਪੈਣਾ ਹੈ, ਬੀਜਣੀ ਨਹੀਂ ਹੈਗੀ।
ਜਿਹੜਾ ਤੇਲ ਫੂਕਿਆ ਲੱਗ ਫੂਕਿਆ।
ਮੈਂ ਕਿਹਾ ਪਹਿਲਾਂ
ਮੀਂਹ ਤਾਂ ਰੋਜ਼ ਆ ਜਾਂਦਾ, ਦਿਨ ਛੱਡਦਾ ਕੋਈ? ਉਹ ਡੇਲੀ ਆ ਜਾਂਦਾ ਡੇਲੀ। ਇਹ ਉਹ ਦੱਲੀ ਦੇ ਲੈ ਪਰਾਂ ਖੜਾ ਬੁੰਡ ਨੂੰ ਦੇਖਦਾ ਵੀ ਤੂੰ ਇੱਧਰ ਨੂੰ ਆ ਜਾ, ਡਰਦਾ।
ਕਹਿੰਦੇ ਧਾਨ ਬਹੁਤ ਵਧੀਆ ਜਾਣੀ ਇਹਦੇ।
ਹੈਂ?
ਹੂੰ।
ਹਾਂ, ਇਹਦਾ ਪਨੀਰੀ ਲਾਉਣੇ ਵਾਲੀ ਹੈ, ਜੇ ਲਾਉਣੀ ਹੈ ਦੇਖ ਲਓ, ਹਾਈਬ੍ਰਿਡ ਆ ਪਰ ਆਹ ਦੇਖ
ਕਿਹੜੀ?
ਸਾਰੇ ਹੀ ਉਹ ਜਿਹੜੇ ਪਰਲੇ ਪਾਸੇ ਖੜੇ ਸੋਨੀ ਦੇ
ਹੈ। ਹਾਂ,
ਹਾਂ,
ਕਿੰਨੇ ਟੌਪ ਦੇ ਹੋਏ।
ਇੱਕ ਸਾਲ ਕਿਆ ਕਰਿਆ ਇੱਕ ਬੰਦੇ ਨੇ, ਜਿਕਣਾ ਇਤਕੀ ਗੇਤੀ ਲਾਉਣ ਦੇ ਆਰਡਰ ਦੇ ਦਿੱਤੇ, ਉਹਨੇ ਕਿਆ ਕਰਿਆ, ਪਿਛਲੇ ਸਾਲ ਦੀ ਉਹ ਪਨੀਰੀ ਪੱਟ ਕੇ ਲਾਤੀ ਖੇਤ 'ਚ, ਜੰਮੀ ਵੀ ਇੱਕਣਾ ਹੀ ਨਾਰਮਲ ਤੀ, ਹਾਈਬ੍ਰਿਡ ਨਹੀਂ ਤੇ ਹੈਗੇ, ਦੂਈ ਉਹ ਦੇਸੀ ਤੀ, ਉਕਣੀ ਉਹੀ ਕਾਮਯਾਬ ਹੋ ਗਈ।
ਬਹੁਤ ਵਧੀਆ ਤੇ
ਜਿਹੜਾ ਗੇਤੀ ਪਨੀਰੀ ਹੋਈ ਨਹੀਂ, ਉਹ ਕਿਸੇ ਦੇ ਪੱਟ ਕੇ ਉਹੀ ਲਾਤੀ।
ਹੋ ਜਾਂਦੀ ਆ, ਹੋ ਜਾਂਦੀ ਆ। ਹੁਣ ਇਹਨੂੰ ਕੀ ਯਾਰ, ਤੂੰ ਗੋਭੀ ਸਰੋਂ ਵੱਢਦੇ, ਸਾਲ ਬਾਅਦ ਫੇਰ ਉੱਕਣੀ ਹੋ ਜਾਂਦੀ ਆ।
ਆਹ ਪਨੀਰੀ ਕਿਤੇ ਥੋੜੀ ਆ, ਦੇਖ ਲੈ ਕਿਹੜੇ ਹਿਸਾਬ ਕਾ ਜੰਮੀ ਵੀ ਆ।
ਹੂੰ ਆ ਸਾਲ ਦੇ ਪਏ ਕਿਤੇ ਕਿੰਨੇ ਦਾਣੇ ਪਏ ਆ,
ਹੁਣ ਵੱਢੀ ਦੀ ਉਹ। ਹਾਂ, ਨਾ ਉਹਨੂੰ ਛਿੱਟਾ ਲਾ ਦੇ, ਤੇਰੀ ਸਾਲ ਬਾਅਦ ਉੱਕਣੀ ਸਾਰੀ ਜੰਮਣੀ ਖੇਤ ਵਿੱਚ।
ਇਹ ਧਾਨ ਗਲਦੇ ਨਹੀਂ, ਦੇਖ ਲੈ।
ਦੇਖ ਲੈ।
ਕਣਕ ਗਲ ਜਾਂਦੀ ਆ, ਕਣਕ ਫੁੱਲ ਜੰਮ ਕੇ ਫੁੱਲ ਕੇ ਗਲ ਜਾਂਦੀ ਆ।
ਕਣਕ ਗਲ ਜਾਂਦੀ ਹੈ, ਕਣਕ ਜੰਮੇ ਜਦੀ ਆਉਂਦੀ ਆ, ਉਹਦਾ ਜਦੀ ਜੰਮੇ ਆਉਂਦੀ, ਤੂੰ ਬਾਅਦ ਇਹ ਪਾਣੀ ਲਾ ਦੇ ਜਦੀ ਜੰਮੇ ਆਉਂਦੀ ਆ।
ਧਾਨ ਵੀ ਜੰਮੇ ਤੇ ਮੇਰੇ ਖੇਤ 'ਚ ਕਿਤੇ ਥੋੜੇ ਤੇ
ਇੰਨੇ ਨਹੀਂ ਜੰਮਦੇ ਫਿਰ ਵੀ ਸਾਲੇ।
ਨਹੀਂ।
ਧਾਨ ਯਾਰ, ਜਿਹੜੀ ਚੀਜ਼ ਝੜਦੀ ਗੋਭੀ ਸਰੋਂ,
ਹੂੰ ਇੱਕ ਹੋਰ ਦੇਖੀ ਕਾਲੇ, ਮੇਰੇ ਖੇਤ 'ਚ ਧਾਨ ਪੂਰੇ ਜੰਮੇ ਵੇ ਤੇ ਉਹ ਜਿਹੜਾ ਗੰਨੇ ਵਾਲਾ ਤਾਂ ਜਦ ਮੈਂ ਸਪਰੇਅ ਮਾਰਤੇ, ਉਹਤੇ ਬਾਅਦ ਕੋਈ ਧਾਨ ਨਹੀਂ ਜੰਮਿਆ। ਜਦ ਹੁਣ ਬਾਅਦ ਚ ਆ ਕੇ ਗਡਾਈ ਕਰਾਈ, ਥੱਲੇ ਧਾਨ ਕੋਈ ਪੱਟ ਹੋਇਆ ਹੁਣ ਉਹਦਾ ਫੇਰ ਨਿਕਲਿਆ ਏ।
ਧਾਨ ਉਹਦਾ ਬਹੁਤ ਜੰਮਦੇ ਆ।
ਤੂੰ ਇੱਕ ਦੇਖ ਸਰੋਂ ਕਿੰਨੀ ਨਰਮ ਹੁੰਦੀ ਐ, ਉਹ ਸਾਲ ਭਰ ਪਈ ਰਹਿੰਦੀ, ਕੁਝ ਨਹੀਂ ਆਉਂਦਾ।
ਹੂੰ,
ਨਾਲੇ ਕੱਦੂ ਹੋਇਆ ਵਾ, ਪਾਣੀ ਕਿੰਨਾ ਲੱਗਦਾ ਧਾਨਾਂ ਉਹਨੂੰ, ਚਰੀ ਬਾਜਰੇ ਨੂੰ ਸਪਰੇਹਾਂ ਆਉਂਦੀਆਂ ਫੇਰ ਜੰਮ ਜਾਂਦੀ ਆ।
ਦੇਖ ਲੈ ਫੇਰ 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 ਜੰਮੇ ਹੁੰਦੀ ਆ।
ਆ ਜਾ ਆ ਜਾ, ਤੈਨੂੰ ਵੀ ਚਕਾਉਣਾ ਆ।
ਚੱਲ।
ਹਾਂ।